ਜਿਹੜਾ ਇਹ ਵਿਵਾਦ ਚੱਲਣ ਡਿਆ ਫੜੀ ਯੂਨੀਅਨ ਵੱਲੋਂ ਤੇ ਆਪਣੇ ਪ੍ਰਧਾਨ ਵੱਲੋਂ, ਜੀਤਨ ਮਸੀਹ ਵੱਲੋਂ, ਵੇਖੋ ਜੀ, ਅਸੀਂ ਗਰੀਬ ਲੋਕ ਆ ਤੇ ਮਹਿੰਗਾਈ ਦਾ ਜ਼ੋਰ ਚੱਲਣ ਡਿਆ ਪੂਰਾ। ਸੌ ਤੋਂ ਸੌ ਹੀ ਕਮਾਉਂਦੇ ਆ ਅਸੀਂ, ਸੌ ਉਹਨਾਂ ਨੂੰ ਦੇ ਦਾਂਗੇ, ਪੰਜਾਹ ਉਹਨਾਂ ਨੂੰ ਦੇ ਦਾਂਗੇ ਤੇ ਸਾਡੇ ਬੱਚੇ ਫਿਰ ਸੜਕਾਂ ਤੇ ਆ ਜਾਣਗੇ। ਸਰਕਾਰ ਆਮ ਪਾਰਟੀ ਦੀ ਹੈ। ਭਗਵੰਤ ਮਾਨ ਕੋ ਮੈਂ ਮੰਗ ਕਰਦਾ ਪ੍ਰਧਾਨ ਜੀ ਵੱਲੋਂ, ਕੋ ਕਪਲਾ ਤੇ ਪੂਰੀ ਫੜੀ ਯੂਨੀਅਨ ਵੱਲੋਂ ਵੀ ਸਾਡੇ ਤੇ ਰਹਿਮਤ ਕੀਤੀ ਜਾਏ ਤੇ ਰਮਨ ਬਹਿਲ ਜੀ ਦੇ ਅੱਗੇ ਹੱਥ ਜੋੜ ਕੇ ਵੀ ਅਸੀਂ ਗਰੀਬ ਲੋਕ ਆ ਤੇ ਸਾਡਾ ਭਲਾ ਕਰੋ।
ਕਿਉਂਕਿ ਹਰ ਬੰਦਾ ਜਿਹੜਾ ਵਾ ਰੋਟੀ ਕਮਾਉਣ ਆਇਆ ਵਾ, ਤੇ ਜੇ ਉਹਦੀ ਪਰਚੀ ਲੱਗ ਜਾਏਗੀ, ਅੱਗੇ ਸੌ ਪੰਜਾਹ ਦੇ ਮਾਲਕ ਨੇ, ਤੇ ਜੇ ਸੌ ਪੰਜਾਹ ਪਰਚੀ ਲੱਗ ਜਾਏਗੀ ਤੇ ਜਿਹੜੇ ਠੇਕੇਦਾਰ ਆ ਉਹ ਵੀ ਆਪਣੇ ਗੁੰਡਾਗਰਦੀ ਕਹਿੰਦਾ ਵੀ ਨਹੀਂ, ਮੈਂ ਜ਼ਬਰਦਸਤੀ ਪਰਚੀ ਲਾਣੀ ਹੈ। ਠੀਕ ਹੈ ਜੀ। ਸੈਕਟਰੀ ਕੋਲ ਵੀ ਗਏ ਫੜੀ ਯੂਨੀਅਨ ਵਾਲੇ, ਉਹਨੇ ਹੀ ਬੜਾ ਰਫ ਬੋਲਿਆ, ਪਰ ਇਹ ਕਿ ਉਹ ਸਰਕਾਰ ਦਾ ਮੁਲਾਜ਼ਮ ਹੈ, ਤਨਖਾਹਾਂ ਜਿਹੜੀਆਂ ਵਾ ਉਹ ਅਸੀਂ ਆੜ੍ਹਤ ਦਿੰਦੇ ਤੇ ਉਹਨਾਂ ਤੋਂ ਲੰਮ- ਅ, ਲੈਂਦਾ ਤਨਖਾਹਾਂ, ਤੇ ਫਿਰ ਸਾਡੇ ਨਾਲ ਧੱਕਾ ਕਰਨ ਦੇ ਆ। ਇਹ ਜਿਹੜਾ ਧੱਕਾ ਇਹ ਬਰਦਾਸ਼ਤ ਨਹੀਂ ਕਰੇਗੀ ਯੂਨੀਅਨ, ਤੇ ਜੇ ਮੰਗਾਂ ਨਾ ਮੰਨੀਆਂ ਤੇ ਨਿਸ਼ਚਿਤ ਕਾਲ ਲਈ ਹੜਤਾਲ ਕੀਤੀ ਜਾਏ। ਇਹ ਮਸਲਾ ਜੀ ਹਰ ਸਾਲ ਚੱਲਦਾ ਵਾ, ਅੱਗੇ ਤੇ ਮਸਲਾ ਹੱਲ ਹੋ ਜਾਂਦਾ ਸੀ, ਪਰ ਐਤਕੀ ਜਿਹੜਾ ਮਸਲਾ ਉਹ ਹੱਲ ਨਹੀਂ ਹੋਣ ਦਿਆ ਦਾ। ਤੇ ਸੈਕਟਰੀ ਨੇ ਸਾਨੂੰ ਜਿਹੜਾ ਫੜੀ ਯੂਨੀਅਨ ਵਾਲੇ ਸਾਰਿਆਂ ਨੂੰ ਮੰਦਾ ਬੋਲਿਆ, ਹੋ ਸਕਦਾ ਉਹਨੂੰ ਕਿਹਦੀ ਸ਼ਹਿ ਵਾ ਜਿਹੜਾ ਮੰਦ ਮੰਦਾ ਬੋਲਿਆ ਹੈ ਕਿ ਉਹ ਸਰਕਾਰ ਦਾ ਮੁਲਾਜ਼ਮ ਆ, ਉਹ ਇੰਨੀ ਗੱਲ ਨਹੀਂ ਕਹਿ ਸਕਦਾ ਸਾਰੇ ਮੁਲਾ- ਸਾਡੇ ਬੰਦਿਆਂ ਨੂੰ ਤੇ ਜਾਓ ਤੁਸੀਂ ਭੱਜੋ, ਜੋ ਕਰਨਾ ਕਰ ਲਓ। ਇਹ ਕੋਈ ਵਰਡਿੰਗ ਨਹੀਂ ਹੈਗੀ ਕਹਿਣ ਵਾਲੀ, ਕਿਉਂਕਿ ਉਹ ਸਰਕਾਰ ਦਾ ਮੁਲਾਜ਼ਮ ਹੈ। ਉਹਦਾ ਤਾਂ ਕੰਮ ਇਹੋ ਹੀ ਵੀ ਮੈਂ ਤੁਹਾਡੀ ਇਹਦੀ ਰਿਕੁਐਸਟ ਆ ਸਰਕਾਰ ਨੂੰ ਪਾ ਦਿੰਦਾ, ਪਰ ਉਸ ਰਿਕੁਐਸਟ ਦੀ ਪਾਉਣ ਦੀ ਬਜਾਏ ਉਹਨੇ ਉਲਟਾ ਸਾਰੇ ਭੱਦੇ ਲਫ਼ਜ਼ ਬੋਲੇ ਨੇ।
ਖੁਦਾ ਨਾ ਖਾਸਤਾ ਕਿਸੇ ਫੜੀ ਵਾਲੀ ਹੈ, ਫੜੀ ਵਾਲੇ ਦੇ ਕਿਸੇ ਦੇ ਵੀ ਸੱਟ ਲੱਗ ਜੇ, ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਮਸੀਹ ਹੋਏਗਾ, ਜਿਹਨ ਠੇਕੇਦਾਰ ਹੈ। ਉਸ ਤੋਂ ਇਲਾਵਾ ਮੈਂ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਾਂਗਾ ਵੀ ਜੇ ਕੱਲ੍ਹ ਨੂੰ ਕਿਸੇ ਦਾ ਵੀ ਕੋਈ ਨੁਕਸਾਨ ਹੋਏਗਾ ਤੇ ਉਹਦੇ ਲਈ ਸ਼ਾਸਨ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ। ਗੱਲ ਇਹ ਵਾ ਜੀ, ਮੰਡੀ ਦੇ ਠੇਕੇ ਅੱਗੇ ਵੀ ਹੋਏ ਆ, ਕਿਸੇ ਨੇ ਫੜੀ ਵਾਲਿਆਂ ਨੂੰ ਪੈਸਾ ਨਹੀਂ ਲਾਇਆ। ਐਤਕੀਂ ਠੇਕਾ ਇਹਨਾਂ ਨੇ ਅੰਦਰ ਖਾਤੇ ਵੜ ਕੇ ਦੇ ਦਿੱਤਾ ਜੀਤੇ ਪ੍ਰਧਾਨ ਨੂੰ। ਉਹ ਆਪਣੀ ਚਲਾ ਰਿਹਾ ਜੀ, ਮੈਂ ਫੜੀ ਵਾਲਿਆਂ ਨੂੰ ਪੈਸੇ ਲਾਣੇ ਸਕੁਏਅਰ ਫੁੱਟਾਂ ਦੇ ਹਿਸਾਬ ਤੇ, ਮੈਂ ਬਾਹਰੋਂ ਬੰਦੇ ਵੀ ਲਿਆਣੇ, ਮੈਂ ਆਊਂ ਵੀ ਕਰਨਾ, ਮੈਂ ਜਾਊਂ ਵੀ ਕਰਨਾ, ਜਦ ਕਿ ਅੱਜ ਤੱਕ ਸਾਨੂੰ ਪੈਸੇ ਲੱਗੇ ਨਹੀਂ, ਅਸੀਂ ਉਹਨਾਂ ਨੂੰ ਪੈਸੇ ਦੇਈਏ ਕਦੇ? ਅਸੀਂ ਕਹਿੰਦੇ ਆ ਵੀ ਇਹ ਜਿਹੜਾ ਠੇਕਾ ਵਾ ਕੈਂਸਲ ਹੋਣਾ ਚਾਹੀਦਾ, ਫੜੀ ਯੂਨੀਅਨ ਫੜੀ ਵਾਲਾ ਆਪਣੇ ਸਾਈਕਲ ਸਟੈਂਡ ਤੇ ਰਹਿਣ। ਦੂਜੀ ਗੱਲ, ਸਾਈਕਲ ਸਟੈਂਡ ਦਾ ਠੇਕਾ ਹੁੰਦਾ, ਉੱਥੋਂ ਕਿੰਨੇ ਮੋਟਰਸਾਈਕਲ ਐਰਾ ਵਗੈਰਾ ਚੁੱਕੋ ਗਏ ਆ। ਕਦੀ ਇਹਨਾਂ ਠੇਕੇਦਾਰਾਂ ਨੇ ਕਿਸੇ ਮੋਟਰਸਾਈਕਲ ਵਾਲਿਆਂ ਨੂੰ ਹਰਜਾਨਾ ਦਿੱਤਾ?
ਹੁਣ ਚਾਲੀ ਰੁਪਏ ਦੀ ਛੋਟੇ ਹਾਥੀ ਦੀ ਪਰਚੀ ਆ, ਉਹਦਾ ਸੌ ਵੀ ਲੈਣ ਦੇ ਆ, ਅੱਸੀ ਵੀ ਲੈਣ ਦੇ ਆ। ਉਸ ਤੋਂ ਬਾਅਦ ਟਰੱਕ ਦੀ ਪਰਚੀ ਸੱਠ ਰੁਪਏ ਦੀ ਆ, ਤਿੰਨ ਤਿੰਨ ਸੌ ਦੀ ਕੱਟਦੇ ਪਏ ਆ। ਠੇਕੇਦਾਰ ਨੇ ਤੇ ਉੱਥੇ ਆਪਣੀ ਗੁੰਡਾਗਰਦੀ ਕੀਤੀ ਦੀ ਆ, ਲੁੱਟ ਪਾਈ ਦੀ ਆ। ਇਹਦੇ ਇੱਕ ਮ- ਸਾਲ ਦੇ ਵਿੱਚ ਕਰੋੜਾਂਪਤੀ ਹੋ ਜਾਏਗਾ ਤੇ ਇਹਨੂੰ ਨੱਥ ਪਾਣੀ ਚਾਹੀਦੀ ਹੈ ਜੋ ਜਾਇਜ਼ ਹੈ। ਸਾਰਿਆਂ ਨਾਲੋਂ ਪਹਿਲਾਂ ਤੇ ਆਪਣੇ ਮਾਰਕੀਟ ਕਮੇਟੀ ਨੂੰ ਚਾਹੀਦਾ ਬੋਰਡ ਲਵਾਓ ਵੱਡਾ ਜਿਹਾ, ਉੱਤੇ ਰੇਟ ਲਿਸਟ ਲੱਗਣੀ ਚਾਹੀਦੀ ਹੈ ਵੀ ਕੀ ਰੇਟ ਆ ਗੱਡੀਆਂ ਦਾ। ਇੱਕ ਜਿਹੜੇ ਵਿਚਾਰੇ ਘਰੋਂ ਕੋਈ ਕਿਲੋ ਕਿਲੋ ਸਬਜ਼ੀ ਲੈਣ ਆਉਂਦੇ ਆ, ਉਹਨਾਂ ਕੋਲੋਂ ਵੀ ਇਹ ਦਸ ਦਸ ਵੀਹ ਵੀਹ ਰੁਪਏ ਖੋਹੀ ਜਾਂਦੇ ਆ। ਵੀਹਾਂ ਦੀ ਉਹ ਸਬਜ਼ੀ ਲੈਂਦਾ, ਵੀਹ ਇਹਨਾਂ ਨੂੰ ਦੇ ਕੇ ਚੱਲ ਜਾਂਦਾ।
ਜਿਹੜਾ ਅਜੀਤ ਮਸੀਹ ਹੈ ਤਾਂ ਇਹਦਾ ਸਭ ਤੋਂ ਜ਼ਿਆਦਾ ਸੀਗਾ, ਉਨਾਹਠ ਪਰਸੈਂਟ ਵਾਧਾ ਸੀਗਾ ਤੇ ਸਾਡੀ ਕੋਈ ਉਨੱਤੀ ਕੁ ਲੱਖ ਦੇ ਕਰੀਬ ਸੀਗੀ ਸਾਡੀ ਰਿਜ਼ਰਵ ਪ੍ਰਾਈਸ ਤੇ ਉਨੱਤੀ ਪਰਸੈਂਟ ਵਾਧਾ ਕਰਕੇ ਤੇ ਉਨਾਹਠ ਪਰਸੈਂਟ, ਸੌਰੀ, ਉਣਾਹਠ ਪਰਸੈਂਟ ਵਾਧਾ ਕਰਨ ਉਪਰੰਤ ਇਹਦੀ ਅਠਤਾਲੀ ਕੁ ਲੱਖ ਰੁਪਇਆ ਜਿਹੜੀ ਕੋਸਟ ਬਣ ਗਈ ਤੇ ਪਲੱਸ G S T ਜਿਹੜਾ ਅਠਾਰਾਂ ਪਰਸੈਂਟ ਉਹ ਪਾ ਕੇ ਪਚਵੰਜਾ ਕੁ ਲੱਖ ਦਾ ਦੀ ਅਮਾਉਂਟ ਬਣੀ। ਉਸ ਉਪਰੰਤ ਇਹਨੂੰ ਆਪਾਂ ਸਵੀਕਾਰਤਾ ਪੱਸ- ਪੱਤਰ ਇਸ਼ੂ ਕੀਤਾ। ਸਵੀਕਾਰਤਾ ਪੱਤਰ ਇਸ਼ੂ ਕਰਨ ਤੋਂ ਬਾਅਦ ਵਿੱਚ ਇਹ ਬੰਦੇ ਨੇ ਜਿਹੜਾ ਉਹਦੀ ਪਰਫਾਰਮੈਂਸ ਸਿਕਿਉਰਿਟੀ ਉਹ ਜਮ੍ਹਾਂ ਕਰਾ ਦਿੱਤੀ। ਜਦੋਂ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਤੇ, ਉਹਨੂੰ ਵਰਕ ਆਰਡਰ ਦੇ ਦਿੱਤਾ ਕਿ ਤੁਸੀਂ ਇੱਕ ਮਈ ਤੋਂ ਜਿਹੜਾ ਆਪਣਾ ਕੰਮ ਹੈ ਜਿਹੜਾ ਸ਼ੁਰੂ ਕਰ ਸਕਦੇ ਹੋ ਮੰਡੀ ਜਾ ਕੇ। ਪਰ ਇਨ ਮੀਨ ਟਾਈਮ ਜਿਹੜੇ ਉੱਥੇ ਹੈਗੇ ਆ ਸਾਡੇ ਰਿਟੇਲਰ, ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਆ ਮੰਡੀ 'ਚ, ਉਹ ਉਹਨਾਂ ਨੇ ਮਤਲਬ ਕਿ ਇਹਨੂੰ ਇਨਕਾਰ ਕੀਤਾ, ਅਸੀਂ ਜਿਹੜਾ ਪੈਸਾ ਵਗੈਰਾ ਜਿਹੜਾ ਹੈਗਾ ਉਹ ਨਹੀਂ ਦੇਵਾਂਗੇ। ਤੇ ਉਹ ਜਿਹੜੇ ਆਰੋਪ ਲਗਾ ਰਹੇ ਆ ਵੀ ਵੀ ਸੈਕਟਰੀ ਮਾਰਕੀਟ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕਾ ਦਿੱਤਾ, ਇਦਾਂ ਦਾ ਕੋਈ ਨਹੀਂ ਆ। ਸਾਡੇ ਕੋਲ ਅਸੀਂ ਔਨ the record ਹੈ ਸਭ ਕੁਝ, ਸਾਡੇ ਕੋਲ ਆ ਕੇ ਤੁਸੀਂ ਕਰ ਸਕਦੇ। ਸਾਰਾ ਅਖਬਾਰਾਂ ਦੇ ਵਿੱਚ ਆਇਆ ਪ੍ਰੋਪਰ। ਅਸੀਂ ਅ, ਬਾਹਰ ਡੈ- ਆਪਣੇ ਦਾ ਨੋਟਿਸ ਬੋਰਡ ਤੇ ਲਗਾਇਆ, ਸਾਰਾ ਆਪਣਾ ਟੈਂਡਰ ਫਲੋਟ ਕੀਤਾ ਆ, ਔਨ the merit base ਤੇ ਸਾਰਾ ਜਿਹੜਾ ਇਹ ਟੈਂਡਰ ਹੋਇਆ। ਤੇ ਪਰ ਹੁਣ ਇਹ ਪ੍ਰੋਬਲਮ ਆ ਰਹੀ ਹੈ ਕਿ ਕੁਝ ਜਿਹੜੇ ਜ- ਜਿਹੜੇ ਆਪਣੇ ਰਿਟੇਲਰ ਆ, ਉਹ ਮਤਲਬ ਕਿ ਦੇਣ ਤੋਂ ਇਨਕਾਰ ਕਰ ਰਹੇ ਆ ਕਿ ਅਸੀਂ ਜਿਹੜੀ ਹੈਗੀ ਹੈ ਜਿਹੜੀ ਜੋ ਸਾਡੇ ਚਾਰਜ ਆ, ਜਿੱਦਾਂ ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਰਿਜ਼ਰਵ ਕੀਮਤ ਪੰਜਾਹ ਲੱਖ ਤੋਂ ਘੱਟ ਹੈ, ਫਾਰ ਐਗਜ਼ਾਮਪਲ ਕਿ ਸਾਡੇ ਪੰਜਾਹ ਲੱਖ ਤੋਂ ਰਿਜ਼ਰਵ ਕੀਮਤ ਘੱਟ ਹੀ ਉਨੱਤੀ ਲੱਖ ਸੀਗੀ, ਉਹਦੇ ਵਿੱਚ ਇਦਾਂ ਜਿਹੜੀ ਸਾਡੀ ਡੀਐਨਆਈਟੀ ਹੈਗੀ ਯੂਜ਼ਰ ਚਾਰਜ, ਕਿ ਜੇ ਪੰਜਾਹ ਸਕੁਅਰ ਫੁੱਟ ਤੱਕ ਬੰਦਾ ਯੂਜ਼ ਕਰ ਰਿਹਾ ਸਾਡਾ ਫੜ।